ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਧ ਸੰਗਤ ਵੱਲੋਂ, ਇਲਾਕੇ ਵੱਲੋਂ ਬਾਰਾਂ ਸਾਲ ਤੋਂ ਗੁਰੂ ਦੇ ਵਿਆਹ ਪੁਰਬ ਦਾ ਲੰਗਰ ਚੱਲਦਾ ਹੈ ਤੇ ਸਾਧ ਸੰਗਤ ਦੇ ਸੰਯੋਗ ਨਾਲ, ਇਲਾਕੇ ਦੇ ਸੰਯੋਗ ਨਾਲ ਹਰ ਸਾਲ ਮਨਾਇਆ ਜਾਂਦਾ ਤੇ ਬਾਬੇ ਦੇ ਆ ਚੋਲੇ ਦੇ ਮੇਲੇ 'ਤੇ ਵੀ ਤਿੰਨ ਦਿਨ ਦਾ ਲੰਗਰ ਮਨਾਇਆ ਜਾਂਦਾ ਤੇ ਬਾਬੇ ਦੇ ਵਿਆਹ ਪੁਰਬ 'ਤੇ ਪੰਜ ਦਿਨ ਦਾ ਮਨਾਇਆ ਜਾਂਦਾ। ਕਾਹਲਵਾਂ, ਨੰਗਲ, ਲੀਲਾਂ, ਢਪਈ, ਸਾਰਾ ਇਲਾਕਾ ਮਿਲ ਕੇ, ਬਾਕੀ ਹੋਰ ਵਿਦੇਸ਼ਾਂ ਤੋਂ ਮੇਰੇ ਬੱਚੇ ਜੋ ਵੀਰ ਨੇ ਉਹ ਵੀ ਮਾਇਆ ਦਿੰਦੇ ਆ। ਹਰ ਇੱਕ ਸਾਰੀ ਸੰਗਤ ਦੇ ਸੰਯੋਗ ਨਾਲ ਲੰਗਰ ਚੱਲਦਾ ਹੈ।
ਔਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਹ 'ਚ ਕਹਿੰਦੇ ਹਾਂ ਕਿ ਬੱਚੇ ਆਪਣੇ ਸਿੱਖੀ ਨਾਲ ਜੁੜਨ ਤੇ ਗੁਰੂ ਦੀ ਪਾਲਣਾ ਤੇ ਚੱਲਣ, ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੇ ਵਿਰਸੇ ਨਾਲ ਜੁੜਨ।
ਜਿਸ ਤਰ੍ਹਾਂ ਪਵਿੱਤਰ ਤਿਉਹਾਰ ਆ ਰਿਹਾ, ਬੱਚੇ ਨਸ਼ਾ ਕਰਕੇ ਟਰੈਕਟਰਾਂ ਉੱਤੇ ਚੜ੍ਹ ਕੇ ਜਾਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਉਹਨਾਂ ਵੀਰਾਂ ਨੂੰ ਕਿ ਗੁਰੂ ਤੋਂ ਡਰ ਕੇ ਚੱਲੋ, ਉਹਦੇ ਅਗਾੜੀ ਨਿਉ ਕੇ ਚੱਲੋ ਕਿ ਤੁਹਾਨੂੰ ਕੋਈ ਔਖੜ ਨਾ ਆਵੇ। ਤੇ ਇਹ ਬੁਲਟਾਂ ਤੇ ਪਟਾਕੇ ਪਾਉਣੇ ਜਾਂ ਨ- ਟਰੈਕਟਰਾਂ ਤੇ ਡੈਕ ਵਜਾਉਣੇ, ਇਹ ਗਲਤ ਗੱਲ ਹੈ। ਗੁਰੂ ਨੂੰ ਯਾਦ ਕਰੋ ਜਿਹਨੇ ਤੁਹਾਨੂੰ ਪੈਦਾ ਕੀਤਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ ਲੰਗਰ ਕਾਹਲਵਾਂ ਵਾਲੇ ਮੋੜ ਤੇ ਕਾਹਲਵਾਂ ਪਿੰਡ ਵੱਲੋਂ ਹੀ ਲੱਗਦਾ, ਸਾਰੀ ਸੰਗਤ ਵੱਲੋਂ, ਸਾਰੇ ਇਲਾਕੇ ਦੀ ਸੰਗਤ ਜੀ ਵੱਲੋਂ ਲੱਗਦਾ ਵਾ ਲੰਗਰ। ਜੋ ਸਾਡੇ ਵੀਰ ਵਿਦੇਸ਼ਾਂ ਵਿੱਚ ਰਹਿੰਦੇ, ਉਹਨਾਂ ਦਾ ਵੀ ਬਹੁਤ ਸਹਿਯੋਗ ਆ। ਉਹ ਵੀ ਮੇਰੇ ਵੀਰ ਵੱਧ ਚੜ੍ਹ ਕੇ ਸੇਵਾ ਕਰਦੇ ਨੇ ਬਾਬੇ ਨਾਨਕ ਦੇ ਵਿਆਹ ਦੀ, ਗੁਰਪੁਰਬ ਦੀਆਂ ਖੁਸ਼ੀਆਂ ਲੈਣ ਵਾਸਤੇ। ਸਾਰੇ ਵੀਰ ਮੇਰੇ ਰਲ ਮਿਲ ਕੇ ਜੋ ਸਾਡੇ ਪਿੰਡ ਦੇ ਆ, ਸਾਰੇ ਜਣੇ ਉਹ ਸੇਵਾ ਕਰਦੇ ਨੇ ਮੇਰੇ ਵੀਰ। ਤੇ ਬਾਕੀ ਬੇਨਤੀ ਹੈ ਕਿ ਜੋ ਗੁਰੂ ਨਾਨਕ ਦੇ ਵਿਆਹ ਵਾਸਤੇ ਜਾਂਦੀਆਂ ਸੰਗਤਾਂ ਦਰਸ਼ਨ ਕਰਨ ਵਾਸਤੇ, ਉਹਨਾਂ ਨੂੰ ਇਹ ਆ ਕਿ ਹੁੱਲੜਬਾਜੀ ਤੋਂ ਨਹੀਂ ਕਰਨੀ, ਨਾ ਟਰੈਕਟਰਾਂ 'ਤੇ ਡੀਜੇ ਲਾਉਣੇ ਆ, ਨਾ ਬੁ- ਮੋਟਰਸਾਈਕਲਾਂ ਦੇ ਬੁਲਟਾਂ ਦੇ ਪਟਾਕੇ ਮਾਰਨੇ ਆ, ਕਿਉਂਕਿ ਇੱਦਾਂ ਬੜੀ ਪਰੇਸ਼ਾਨੀ ਹੁੰਦੀ ਆ ਸੰਗਤਾਂ ਨੂੰ, ਫਿਰ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਵਾ ਇਹਨਾਂ ਕੰਮਾਂ ਦੇ ਵਿੱਚ, ਕਿਉਂਕਿ ਹੁੱਲੜਬਾਜੀ ਵਿੱਚ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੁੰਦਾ ਵਾ, ਪਰ ਇਹਦੇ ਤੋਂ ਰਹਿਤ ਹੋਣਾ ਚਾਹੀਦਾ ਵਾ। ਬਾਕੀ ਨਸ਼ਾ ਨਹੀਂ ਕਰਕੇ ਜਾਣਾ ਚਾਹੀਦਾ, ਗੁਰੂ ਘਰ ਦੇ ਵਿੱਚ ਖੁਸ਼ੀਆਂ ਲੈਣੀਆਂ ਚਾਹੀਦੀਆਂ ਵਾ। ਸਦਾ ਚੜ੍ਹਦੀ ਕਲਾ ਰੱਖੇ ਮੇਰਾ ਬਾਬਾ ਨਾਨਕ, ਇਹਨਾਂ ਤੇ ਮਿਹਰਾਂ ਭਰਿਆ ਹੱਥ ਰੱਖੇ। ਸਾਰੇ ਜੋ ਵੀ ਮੇਰੇ ਵੀਰ ਜਾਂਦੇ ਆ ਤੇ ਸਦਾ ਇਹਨਾਂ ਨੂੰ ਮ- ਸੁਮੱਤ ਬਖਸ਼ੇ ਮੇਰਾ ਬਾਬਾ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬ ਨਗਰ ਕਾਹਲਵਾਂ ਤੇ ਨੀਲ ਕਲਾਂ ਲਾਗੇ ਲਾਗੇ ਇਲਾਕੇ ਦੇ ਸਾਰੇ ਨਗਰ ਰਲ ਕੇ ਇਹ ਇਲਾਕਾ ਲੰਗਰ ਲਾਉਂਦਾ ਗੁਰੂ ਕੇ ਕਾਹਲਵਾਂ ਵਾਲੇ ਮੋੜ 'ਤੇ। ਤੇ ਗੁਰਮੁਖ ਪਿਆਰਿਓ, ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਵਿਆਹ ਗੁਰਪੁਰਬ 'ਤੇ ਹਰ ਸਾਲ ਲੰਗਰ ਚੱਲਦਾ ਤੇ ਲੰਗਰ ਚੱਲਦੇ ਨੂੰ ਬਹੁਤ ਸਮਾਂ ਹੋਇਆ, ਘੱਟ ਤੋਂ ਘੱਟ ਵੀ ਮੈਂ ਤੀਹ ਚਾਲੀ ਸਾਲ ਹੋ ਗਏ ਨੇ, ਤੀਹ ਕੁ ਸਾਲ ਹੋ ਗਏ ਨੇ। ਇਹ ਲੰਗਰ ਹਰ ਸਾਲ ਚੱਲਦਾ ਤੇ ਗੁਰੂ ਪਾਤਸ਼ਾਹ ਦੇ ਲੰਗਰ ਜਿਹੜੇ ਚੱਲਦੇ ਨੇ ਸੰਗਤ ਦੇ ਸੰਯੋਗ ਨਾਲ ਚੱਲਦੇ ਨੇ ਤੇ ਸੰਗਤਾਂ ਰਲ ਮਿਲ ਕੇ ਇਹ ਸੇਵਾ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਦੇ ਵਿਆਹ ਦੇ ਪੁਰਬ ਦੇ ਸੱਚੇ ਪਾਤਸ਼ਾਹ ਜੀ ਪਿੰਡ ਕਾਹਲਵਾਂ ਵੱਲੋਂ ਕਾਦੀਆਂ ਵਾਲੇ ਮੋੜ ਦੇ ਉੱਤੇ ਹਰ ਸਾਲ ਦੀ ਸਾਲ ਇਹ ਸਾਡੇ ਰਲ ਮਿਲ ਕੇ ਸਾਂਝਾ ਲੰਗਰ ਗੁਰੂ ਘਰ ਦਾ ਟੁੱਟ ਲੰਗਰ, ਬਾਬੇ ਨੇ ਵੀਹਾਂ ਰੁਪਈਆਂ ਦਾ ਚਲਾਇਆ ਹੋਇਆ ਲੰਗਰ ਇਹ ਜੁਗਾ ਜੁਗੰਤਰ ਤੱਕ ਇਸੇ ਤਰ੍ਹਾਂ ਚੱਲਦਾ ਰਹੇ। ਸਾਡੇ ਸੇਵਾਦਾਰ ਕਈ ਦਿਨਾਂ ਤੋਂ ਲਗਾਤਾਰ ਇੰਨੀ ਗਰਮੀ ਦੇ ਵਿੱਚ ਵੀ ਵੱਧ ਚੜ੍ਹ ਕੇ ਲੋਕਾਂ ਦੇ ਬਾਹਰ ਡੇਰਿਆਂ 'ਤੇ ਰਹਿੰਦੇ ਹਨ, ਘਰਾਂ 'ਚ ਰਹਿੰਦੇ ਹਨ, ਉਹ ਵੱਧ ਚੜ੍ਹ ਕੇ ਉਹਨਾਂ ਦੇ ਡੇਰਿਆਂ 'ਤੇ ਪਹੁੰਚ ਕੇ ਤੇ ਤਿੰਨ ਦਿਨ ਦਾ ਪੜਾਅ ਹੈ ਸਾਡੇ ਇੱਥੇ ਲੰਗਰ ਕਾਹਲਵਾਂ ਵਾਲੇ ਮੋੜ 'ਤੇ। ਅੱਜ ਨੌ ਤਰੀਕ ਹੈ, ਨੌ, ਦਸ ਤੇ ਗਿਆਰਾਂ ਨੂੰ ਗਿਆਰਾਂ ਨੂੰ ਅਸੀਂ ਸਮਾਪਤੀ ਕਰ ਦੇਣੀ ਹੈ ਤੇ ਲੋਕਾਂ ਬੇਅੰਤੀ ਮਾਇਆ ਸੰਗਤਾਂ ਨੇ ਭੇਜੀ ਹੈ। ਗੁਰੂ ਘਰ ਦੇ ਲੰਗਰ ਵੰਨ ਬਰੰਗੇ ਲੰਗਰ ਚੱਲ ਰਹੇ ਹਨ। ਸੱਚੇ ਪਾਤਸ਼ਾਹ ਜੀ, ਅੱਜ ਲੰਗਰ ਦੇ ਵਿੱਚ ਗਰਮ ਗਰਮ ਪ੍ਰਸ਼ਾਦੇ ਆ ਤੁਹਾਡੇ ਪ੍ਰੈਸ ਵਾਲੇ ਪਹੁੰਚੇ ਹੋਏ ਨੇ, ਵੇਖ ਲੈਣ। ਬੀਬੀਆਂ ਸਾਡੀਆਂ ਲੋਹਾਂ ਤੇ ਬੈਠੀਆਂ ਹੋਈਆਂ ਹਨ, ਸਾਡੇ ਸੇਵਾਦਾਰ ਹਲਵਾਈ ਉਸੇ ਤਰ੍ਹਾਂ ਗਰਮੋ ਗਰਮ ਬ੍ਰੈਡ ਪਕੌੜੇ, ਫਿੰਗਰ ਪਕੌੜੇ ਤੇ ਹੋਰ ਕਿਸਮ ਕਿਸਮ ਦੀਆਂ ਚਾਹ ਪਕੌੜੇ ਵੀ ਚੱਲ ਰਹੇ ਹਨ, ਲੌਂਗ ਲਾਚੀਆਂ ਵਾਲੀ ਚਾਹ ਵੀ ਚੱਲ ਰਹੀ ਹੈ। ਖਾਲਸਾ ਜੀ, ਇਹ ਸਾਰੇ ਪਿੰਡ ਦਾ ਸੰਯੋਗ ਹੈ, ਇਕੱਠ ਹੈ ਮੇਰੇ ਮਾਲਕ। ਇਸੇ ਤਰ੍ਹਾਂ ਸਾਡਾ ਪ੍ਰੇਮ ਪਿਆਰ ਬਣਿਆ ਰਹੇ ਤੇ ਗੁਰੂ ਘਰ ਦੀਆਂ ਲੰਗਰਾਂ ਚੱਲਦੀਆਂ।